ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਆਮ ਆਦਮੀ ਪਾਰਟੀ ਵੱਲੋਂ ਭਾਵੇਂ ਸਰਬਦਲੀ ਬੈਠਕ ਜਿਹੜੀ ਕੀਤੀ ਗਈ, ਉਸ ਵਿੱਚ ਵਿਰੋਧੀ ਧਿਰਾਂ ਦੇ ਲੀਡਰ ਜਾਂ ਫਿਰ ਪਾਰਟੀਆਂ ਦੇ ਵਿਧਾਇਕ ਦਲ ਦੇ ਲੀਡਰ ਨਹੀਂ ਸੱਦੇ ਗਏ, ਭਾਵੇਂ ਮਨਪ੍ਰੀਤ ਇਆਲੀ ਨੂੰ ਵੀ ਜੋ ਹੈ ਨਹੀਂ ਸੱਦਿਆ ਗਿਆ, ਪਰ ਹੁਣ ਚਰਚਾਵਾਂ ਨੇ ਤੇ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਮਨਪ੍ਰੀਤ ਇਆਲੀ Punjab ਦੇ ਵਿੱਚ ਜੋ ਪਾਣੀਆਂ ਦੇ ਉੱਪਰ ਲੁੱਟ ਹੈ, ਉਸ ਦੇ ਉੱਪਰ ਵੱਡੇ ਧਮਾਕੇ ਕਰ ਸਕਦੇ ਨੇ। ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਕਾਂਗਰਸ ਪਾਰਟੀ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਸਕਦੇ ਨੇ। ਸੋ ਇਸ ਦੇ ਉੱਪਰ ਵੀ ਜ਼ਰੂਰ ਪੂਰੀ ਜਾਣਕਾਰੀ, ਖਬਰ ਜੋ ਹੈ ਸਾਂਝੀ ਕਰਨਾ, ਕਿਸ ਤਰ੍ਹਾਂ ਦੇ ਸਵਾਲ ਲੈ ਕੇ ਮਨਪ੍ਰੀਤ ਇਆਲੀ ਆਪਣੀ ਤਿਆਰੀ ਦੇ ਵਿੱਚ ਨਜ਼ਰ ਆ ਸਕਦੇ ਨੇ।
ਦੇਖੋ, ਜਿਹੜੀ ਆਲ ਪਾਰਟੀ ਮੀਟਿੰਗ ਹੋਈ, ਭਾਵੇਂ Bhagwant Mann all party meeting ਦੇ ਜ਼ਰੀਏ ਇਹ ਪ੍ਰਭਾਵ ਦੇਣ 'ਚ ਕਾਮਯਾਬ ਰਹੇ ਕਿ ਉਹਨਾਂ ਨੇ ਦਿੱਲੀ ਦੇ ਪ੍ਰਭਾਵ ਤੋਂ ਮੁਕਤ ਹੋ ਕੇ Punjab ਦੇ ਪਾਣੀਆਂ ਦੇ ਮੁੱਦੇ ਨੂੰ ਉਭਾਰਿਆ, ਕਾਫੀ ਹੱਦ ਤੱਕ ਉਹ ਲੋਕਾਂ ਨੂੰ ਇਹ ਸਮਝਾਉਣ 'ਚ ਵੀ ਕਾਮਯਾਬ ਹੋਏ ਕਿ ਉਹਨਾਂ ਦਾ ਸਬੰਧ BJP ਨਾਲ ਨਹੀਂ ਹੈ, ਕਿਸੇ ਤਰ੍ਹਾਂ ਦੀ ਅੰਡਰ ਦਾ ਟੇਬਲ ਉਹਨਾਂ ਦੀ BJP ਨਾਲ ਸੈਟਿੰਗ ਨਹੀਂ ਹੈ, ਕਿਉਂਕਿ ਵਿਰੋਧੀ ਧਿਰਾਂ ਦੇ ਲੀਡਰ ਇਸ ਤਰ੍ਹਾਂ ਦੇ ਇਲਜ਼ਾਮ Bhagwant mann ਤੇ ਲਾ ਰਹੇ ਸੀ। ਪਰ ਜਿਹੜੀ ਆਲ ਪਾਰਟੀ ਮੀਟਿੰਗ ਹੋਈ, ਉਹਦੇ ਵਿੱਚ ਬਹੁਤ ਸਾਰੀਆਂ ਧਿਰਾਂ ਰਹਿ ਗਈਆਂ। ਹਾਲਾਂਕਿ ਇਹ ਗੱਲ ਕਹੀ ਗਈ ਕਿ ਅਸੀਂ ਰਿਕੋਗਨਾਈਜ਼ਡ ਪਾਰਟੀਆਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਸੱਦਣਾ ਹੈ, ਪਰ ਪਾਣੀਆਂ ਦਾ ਮਸਲਾ ਬਹੁਤ ਵੱਡਾ ਹੈ। ਪਾਣੀਆਂ ਦੇ ਮਸਲੇ ਦੇ ਵਿੱਚ ਕਿਸਾਨ ਭਾਈਚਾਰੇ ਦੇ ਜਿਹੜੇ ਨੁਮਾਇੰਦਾ ਜਥੇਬੰਦੀਆਂ ਦੇ ਆਗੂ ਨੇ, Punjab ਦੇ ਉਹ ਮੈਂਬਰ ਪਾਰਲੀਮੈਂਟ ਜਿਨ੍ਹਾਂ ਨੇ ਆਪਣੀ ਪਾਰਟੀ ਬਣਾ ਲਈ, ਭਾਵੇਂ ਉਹ ਫਰੀਦਕੋਟ ਤੋਂ ਖਾਲਸਾ ਨੇ, ਭਾਵੇਂ ਅਮ੍ਰਿਤਪਾਲ singh ਨੇ ਜਿਹੜੇ ਜੇਲ੍ਹ ਦੇ ਵਿੱਚ ਨੇ, ਇਹਨਾਂ ਦੀ ਪਾਰਟੀ ਵਾਰਿਸ Punjab ਦੇ, ਔਰ shiromani akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ। ਹੁਣ ਜਾਂ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਸੱਦਿਆ ਨਹੀਂ ਗਿਆ ਜਾਂ ਉਹ ਗਏ ਨਹੀਂ, ਇਹਦੇ ਬਾਰੇ ਮੈਂ ਕਲੈਰਿਟੀ ਲੈਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਿਲੀ ਨਹੀਂ। ਪਰ ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਜਿਹੜੀ ਕੱਲ ਹੋਈ ਹੈ, ਇਹਦੇ ਵਿੱਚ BJP, Sunil Jakhar ਔਰ ਹੋਰ ਵੀ ਲੀਡਰ ਸੀ। ਸੋ BJP, shiromani Akali Dal ਔਰ ਕਾਂਗਰਸ, ਮੁੱਖ ਰੂਪ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਨੁਮਾਇੰਦੇ, ਇਹੀ ਚਾਰ ਪੰਜ ਧਿਰਾਂ ਜਿਹੜੀਆਂ ਨਜ਼ਰ ਆਈਆਂ। ਸੋ ਅੰਮ੍ਰਿਤਪਾਲ ਦੀ ਧਿਰ, ਸਰਬਜੀਤ ਖਾਲਸਾ ਨਹੀਂ ਗਏ ਉੱਥੇ, ਮੈਂਬਰ ਪਾਰਲੀਮੈਂਟ, ਔਰ ਇਹਦੇ ਨਾਲ ਜਿਹੜੀ ਮਹੱਤਵਪੂਰਨ ਸੀ ਕਿਸਾਨੀ ਧਿਰਾਂ ਨਹੀਂ ਆਈਆਂ, ਉਹਨਾਂ ਨੂੰ ਸੱਦਿਆ ਨਹੀਂ ਗਿਆ। ਹਾਲਾਂਕਿ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਮੁੱਖ ਮੰਤਰੀ ਕਹਿੰਦੇ ਔਰ ਜਿਹੜੇ ਹੋਰ ਲੀਡਰ ਬੈਠੇ ਸੀ ਉੱਥੇ ਨਾਲ ਕੈਪਟਨ ਅਮਰਿੰਦਰ singh, ਮਾਫ ਕਰਨਾ, bhagwant mann ਦੇ ਨਾਲ ਭਾਵੇਂ ਸੁਨੀਲ ਜਾਖੜ ਨੇ ਤੇ ਭਾਵੇਂ ਉਹਨਾਂ ਦੇ ਦੂਜੇ ਪਾਸੇ ਬੈਠੇ ਸੀ ਬਲਵਿੰਦਰ ਸਿੰਘ ਭੁੰਦੜ, ਇਹ ਸਾਰੇ ਕਹਿੰਦੇ ਅਸੀਂ ਵੀ ਕਿਸਾਨ ਆ। ਔਰ ਮੇਰੀ ਕੱਲ ਕੁਝ ਕਿਸਾਨ ਲੀਡਰਾਂ ਨਾਲ ਗੱਲ ਹੋਈ, ਉਹਨਾਂ ਨੇ ਬਕਾਇਦਾ ਨਾਰਾਜ਼ਗੀ ਪ੍ਰਗਟ ਕੀਤੀ ਕਿ ਪਾਣੀਆਂ ਦਾ ਸਭ ਤੋਂ ਵੱਧ ਪ੍ਰਭਾਵ ਜਿਹੜਾ ਉਹ ਕਿਸਾਨੀ ਸੈਕਟਰ ਤੇ ਪੈਂਦਾ ਹੈ, punjab ਦਾ ਪਾਣੀ ਅਗਰ ਖਤਮ ਹੁੰਦਾ ਹੈ ਜਾਂ ਕਿਸੇ ਪਾਸੇ ਜਾਂਦਾ ਹੈ। ਸੋ ਕਿਸਾਨੀ ਦੀ ਧਿਰ ਵੀ ਨਹੀਂ ਸੱਦੀ ਗਈ। ਔਰ ਪੰਜ ਮੈਂਬਰੀ ਕਮੇਟੀ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਭਰਤੀ ਕਰਨ ਦੇ ਲਈ, ਪਰ ਪੰਜ ਮੈਂਬਰੀ ਕਮੇਟੀ ਭਰਤੀ ਦੇ ਨਾਲ ਨਾਲ punjab ਦੀ ਸਿਆਸਤ ਦੇ ਵਿੱਚ ਵੱਡਾ ਰੋਲ ਅਦਾ ਕਰ ਰਹੀ ਹੈ। ਔਰ ਮਨਪ੍ਰੀਤ ਇਆਲੀ ਉਹ akali dal ਦੇ ਵਿਧਾਇਕ dal ਦੇ ਲੀਡਰ ਨੇ, ਹਾਲਾਂਕਿ ਪ੍ਰਤਾਪ ਬਾਜਵਾ ਵੀ ਨਹੀਂ ਉੱਥੇ ਗਏ ਕਿਉਂਕਿ ਪ੍ਰਧਾਨਾਂ ਨੂੰ ਸੱਦਿਆ ਗਿਆ ਸੀ, ਪਰ ਮੈਨੂੰ ਲੱਗਦਾ sukhbir badal ਇੱਕ ਵਾਰ ਫੇਰ ਗਲਤੀ ਕਰ ਗਏ। ਅਗਰ sukhbir badal ਚਾਹੁੰਦੇ, ਉਹ ਬਾਰ-ਬਾਰ sukhbir badal ਸਾਰਿਆਂ ਨੂੰ ਏਕਤਾ ਦਾ ਸੱਦਾ ਮਾਰਦੇ ਨੇ, ਏਕਤਾ ਦਾ ਸੱਦਾ ਮਾਰਦੇ ਨੇ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਇਹ ਜ਼ਰੂਰ ਅੱਗੇ ਵੱਧ ਕੇ ਇਹ ਗੱਲ ਕਰਨੀ ਚਾਹੀਦੀ ਸੀ ਕਿ akali dal ਦਾ ਜਿਹੜਾ ਵਿਧਾਇਕ dal ਦਾ ਲੀਡਰ ਹੈ ਉਹ ਮੌਜੂਦ ਉਹ ਮੌਜੂਦ ਰਹੇਗਾ, ਅਗਰ sukhbir badal ਨੇ ਆਪ ਨਹੀਂ ਸੀ ਜਾਣਾ। ਹੁਣ sukhbir badal ਦੀ ਗੈਰ ਹਾਜ਼ਰੀ ਕਾਫੀ ਚਿੰਤਾਜਨਕ ਹੈ। sukhbir badal shiromani akali dal ਦੇ ਉਸ ਧੜੇ ਦੇ ਪ੍ਰਧਾਨ ਨੇ ਜਿਹਦੇ ਕੋਲੇ ਮਾਨਤਾ ਚੋਣ ਕਮਿਸ਼ਨ ਦੀ, ਜਿਨ੍ਹਾਂ ਜਿਹੜੀ ਇੱਕ ਪੋਲੀਟੀਕਲ ਪਾਰਟੀ ਹੈ। ਉਹ ਆਪ ਨਹੀਂ ਗਏ, ਉਹਨਾਂ ਨੇ ਇੱਕ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਪਾਤਾ ਕਿ ਉਹਨਾਂ ਦੇ ਨੁਮਾਇੰਦੇ ਜਾਣਗੇ। ਹੁਣ ਐਡਾ ਵੱਡਾ ਮੁੱਦਾ, sukhbir badal deputy ਮੁੱਖ ਮੰਤਰੀ ਰਹਿ ਚੁੱਕਿਆ, akali dal ਵੱਲੋਂ ਫੇਰ ਮੁੱਖ ਮੰਤਰੀ ਦਾ ਚਿਹਰਾ, ਅੱਗੇ ਵੱਧ ਕੇ sukhbir badal ਨੂੰ bhagwant mann ਦੇ ਨਾਲ ਜਾ ਕੇ ਬਹਿਣਾ ਚਾਹੀਦਾ ਸੀ। ਇਸੇ ਤਰ੍ਹਾਂ ਰਾਜਾ ਵੜਿੰਗ ਵੀ ਖੁਦ ਉਹਨਾਂ ਨੇ ਡਿਪਿਊਟ ਕਰਤੇ ਦੂਸਰੇ ਲੀਡਰ, ਵੱਡੇ ਲੀਡਰ ਸਾਡੇ। ਜਦੋਂ ਜਦੋਂ ਮੁੱਖ ਘੜੀ ਆਉਂਦੀ ਹੈ, ਜਦੋਂ ਵੱਡੀ ਗੱਲ ਆਉਂਦੀ ਹੈ ਆਲ ਪਾਰਟੀ ਮੀਟਿੰਗ, ਉੱਥੇ ਉਹਨਾਂ ਨੂੰ ਜਾਣਾ ਚਾਹੀਦਾ ਸੀ। ਹੁਣ sukhbir badal ਤਾਂ ਐਮਐਲਏ ਵੀ ਨਹੀਂ, ਨਾ ਐਮਪੀ ਹੈ, ਉਹ ਵਿਧਾਨ ਸਭਾ 'ਚ ਤਾਂ ਜਾ ਨਹੀਂ ਸਕਦਾ। ਘੱਟੋ ਘੱਟ sukhbir badal ਅਗਰ bhagwant mann ਦੇ ਨਾਲ ਇਸ ਆਲ ਪਾਰਟੀ ਮੀਟਿੰਗ 'ਚ ਗਏ ਹੁੰਦੇ ਤੇ ਉਹਦੇ ਨਾਲ ਵੱਧ ਪ੍ਰਭਾਵ ਪੈਣਾ ਸੀ। ਔਰ akali dal ਨੂੰ ਨਿੰਦਾ ਪ੍ਰਸਤਾਵ ਲਿਆਉਣਾ ਚਾਹੀਦਾ ਹੈ, sukhbir badal ਦੇ ਧੜੇ ਨੂੰ ਇੱਕ ਨਿੰਦਾ ਮਤਾ ਲਿਆਉਣਾ ਚਾਹੀਦਾ, ਕਿਉਂਕਿ ਇਹਨਾਂ ਦੇ ਖਾਸਮ ਖਾਸ ਨੇ ਇੰਡੀਅਨ ਨੈਸ਼ਨਲ ਲੋਕ dal ਵਾਲੇ, ਜਿਨ੍ਹਾਂ ਦੇ haryana ਦੇ ਵਿੱਚ ਕੁਝ ਐਮਐਲਏ ਵੀ ਨੇ, ਔਰ ਉਹਨਾਂ ਦੇ ਅਭੇ ਚੌਟਾਲਾ ਕਹਿ ਰਹੇ ਨੇ ਕਿ ਅਸੀਂ ਜੇ ਨਾ ਪਾਣੀ ਛੱਡਿਆ ਗਿਆ ਤਾਂ ਦਿੱਲੀ ਨੂੰ ਜਾਣ ਵਾਲੇ punjab ਦੇ ਰਸਤੇ ਬੰਦ ਕਰ ਦਿਆਂਗੇ। ਸੋ sukhbir badal ਔਰ akali dal ਭਾਵੇਂ bhagwant mann ਵਾਲੇ ਬਾਰੇ ਰੋਜ਼ ਸੋਸ਼ਲ ਮੀਡੀਆ ਤੇ ਪਾ ਰਿਹਾ ਪੋਸਟਾਂ, ਅਭੇ ਚੌਟਾਲਾ ਨੇ ਜਿਹੜਾ ਬਿਆਨ ਦਿੱਤਾ ਹੈ ਉਹਦੀ ਵੀ ਨਿੰਦਾ ਕਰਨੀ ਚਾਹੀਦੀ ਹੈ। ਸੋ sukhbir badal ਅਗਰ ਮੀਟਿੰਗ 'ਚ ਚਲੇ ਜਾਂਦੇ ਚੰਗਾ ਹੋਣਾ ਸੀ, ਔਰ ਰਾਜਾ ਵੜਿੰਗ ਨੂੰ ਵੀ ਜਾਣਾ ਚਾਹੀਦਾ ਸੀ। ਪਾਰਟੀ ਦੇ ਪ੍ਰਧਾਨ ਦੀ ਮੌਜੂਦਗੀ ਦੇ ਨਾਲ ਇਸ ਸਰਬਦਲੀ ਬੈਠਕ ਦੀ ਮਹੱਤਤਾ ਵਧਣੀ ਸੀ। ਹਾਲਾਂਕਿ bhagwant mann ਰਾਜਨੀਤਿਕ ਤੌਰ ਤੇ ਇਹਨਾਂ ਤੋਂ ਅੱਗੇ ਨਿਕਲ ਗਿਆ, ਉਹ ਸਟੈਂਡ ਵੀ ਲੈ ਗਿਆ ਔਰ ਦੂਜੀਆਂ ਪਾਰਟੀਆਂ ਨੂੰ ਨੰਗਾ ਵੀ ਕਰ ਗਿਆ। bhagwant mann ਨੇ ਤਾਂ ਨੰਗਾ ਕਰਤਾ, ਉਹ ਕਹਿੰਦਾ ਪਿਛਲੀਆਂ ਸਰਕਾਰਾਂ ਵੇਲੇ ਤਾਂ ਪਾਣੀ ਜਾਈ ਜਾ ਰਿਹਾ ਸੀ, ਔਰ ਇਹ haryana ਵਾਲੇ ਵੀ ਕਹਿ ਰਹੇ ਨੇ। ਔਰ ਜਦੋਂ ਦਿੱਲੀ 'ਚ ਮੀਟਿੰਗ ਹੋਈ ਬੀਬੀਐਮਬੀ ਦੀ, ਉਹਦੇ ਵਿੱਚ ਵੀ ਕਹਿਤਾ ਇਹਨਾਂ ਨੇ ਤਾਂ।
ਕਿ ਜੀ ਦੇਖੋ, ਪਿਛਲੀਆਂ ਸਰਕਾਰਾਂ ਵੇਲੇ ਤਾਂ ਪਾਣੀ ਆਉਂਦਾ ਹੀ ਸੀ। ਇਹਦਾ ਮਤਲਬ ਹੈ haryana ਪਹਿਲਾਂ ਵੀ ਵੱਧ ਪਾਣੀ ਲੈਂਦਾ ਰਿਹਾ ਤੇ bhagwant mann ਨੇ ਇਸ ਮੁੱਦੇ ਨੂੰ ਉਭਾਰਿਆ। ਹੁਣ ਮਨਪ੍ਰੀਤ ਇਆਲੀ ਦੀ ਜਿਹੜੀ ਗੱਲ ਹੈ, ਮਨਪ੍ਰੀਤ ਇਆਲੀ ਦੀ ਦਾ ਇੱਕ ਬਿਆਨ ਆ ਗਿਆ। ਉਹ ਬਿਆਨ ਦੇ ਦੋਵੇਂ ਹਿੱਸੇ ਮੈਂ ਸੁਣਾਉਣਾ ਮਨਪ੍ਰੀਤ ਇਆਲੀ ਦੇ। ਮਨਪ੍ਰੀਤ ਇਆਲੀ ਨੇ ਸਾਫ਼ ਤੌਰ ਤੇ ਉਹ ਕਹਿੰਦੇ ਉੱਨੀ ਸੌ ਵੀਹ ਸੌ ਇੱਕੀ ਚ ਜਿਹੜੀ ਮੌਜੂਦਾ ਕੇਂਦਰ ਸਰਕਾਰ ਹੈ, ਇਹਨਾਂ ਨੇ ਕਾਨੂੰਨ ਬਣਾ ਕੇ ਜਿਹੜੇ ਡੈਮ ਨੇ, ਇਹ ਡੈਮਾਂ ਦਾ ਕੰਟਰੋਲ ਵੀ ਇੱਕ ਤਰੀਕੇ ਨਾਲ ਕੇਂਦਰ ਕੋਲੇ ਲੈ ਰੱਖਿਆ। ਇਸੇ ਕਰਕੇ ਤਾਂ ਕੇਂਦਰ ਤੋਂ ਹੁਕਮ ਹੋਇਆ ਸੀ ਨਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਦਾ ਕੇਂਦਰ ਤੋਂ ਹੀ ਹੁਕਮ ਹੋਇਆ ਸੀ, ਕਹਿੰਦੇ ਵੀ ਪਾਣੀ ਛੱਡ ਦਿਓ ਹਰਿਆਣੇ ਨੂੰ। ਤੇ ਉਹ ਤਾਂ ਭਗਵੰਤ ਮਾਨ ਦੇ ਆਪ ਗਿਆ ਭਗਵੰਤ ਮਾਨ, ਸਿਕਿਉਰਿਟੀ ਪੁਲਿਸ ਭੇਜਤੀ ਉੱਥੇ, ਸਿਕਿਉਰਿਟੀ ਚੈੱਕ ਕਰਨ ਦੇ ਬਹਾਨੇ ਪੁਲਿਸ ਗਈ, ਕਹਿੰਦੇ ਭਗਵੰਤ ਮਾਨ ਨੇ ਸਿਆਸੀ ਜਿੰਦਰਾ ਲਵਾਤਾ, ਪਾਣੀ ਨੂੰ ਵੀ ਨਹੀਂ ਜਾਣ ਦੇਣਾ। ਹੁਣ ਮਨਪ੍ਰੀਤ ਇਆਲੀ ਵੀ ਕਹਿੰਦੇ ਕਿ ਸੂਬੇ ਦੀਆਂ ਸਰਕਾਰਾਂ ਸਮੇਂ-ਸਮੇਂ ਤੇ ਉੱਨੀ ਸੌ ਇਕਿਆਸੀ ਵੇਲੇ ਤੋਂ ਉੱਨੀ ਸੌ ਅਠੱਤਰ ਦੇ ਵਿੱਚ ਵੈਸੇ ਤਾਂ ਜਦੋਂ shiromani akali dal ਦੀ ਸਰਕਾਰ ਸੀ ਉਦੋਂ ਹੀ ਸਤਲੁਜ ਯਮੁਨਾ ਲਿੰਕ ਨਹਿਰ ਦੇ ਸਰਵੇ ਦੀ ਮਨਜ਼ੂਰੀ ਦਿੱਤੀ ਗਈ ਸੀ। ਫਿਰ ਉੱਨੀ ਸੌ ਇਕਿਆਸੀ ਆ ਗਿਆ, ਬੀਬੀ ਇੰਦਰਾ ਗਾਂਧੀ ਸੀ, ਕਾਂਗਰਸ ਦੀ ਸਰਕਾਰ ਸੀ। ਫਿਰ ਐਸ ਵਾਈ ਐਲ ਦੀ ਗੱਲ ਹੈ ਜਿਹੜੀ ਉਹ ਅੱਗੇ ਤੁਰੀ ਔਰ punjab ਦੇ ਪਾਣੀਆਂ ਦੀ ਨਵੇਂ ਸਿਰੇ ਤੋਂ ਵੰਡ ਕਰਤੀ ਬੀਬੀ ਇੰਦਰਾ ਗਾਂਧੀ ਨੇ। ਫਿਰ ਆ ਗਿਆ ਬਿਆਸੀ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਪੂਰੀ, ਭਾਵੇਂ ਉਦੋਂ akali dal ਨੇ ਮੋਰਚਾ ਵੀ ਲਾਇਆ, ਪਰ ਉਦੋਂ ਬੀਬੀ ਇੰਦਰਾ ਗਾਂਧੀ ਔਰ ਕੈਪਟਨ ਅਮਰਿੰਦਰ ਸਿੰਘ ਇਹ ਤਾਂ ਐਸ ਵਾਈ ਐਲ ਸ਼ੁਰੂ ਕਰਨ ਗਏ ਸੀ। ਚਲੋ, ਪਾਣੀ ਹਰਿਆਣੇ ਨੂੰ ਦਿੱਤਾ ਜਾ ਸਕਦਾ ਅਗਰ ਸਾਡੇ ਕੋਲੇ ਵਾਧੂ ਹੋਵੇ। ਅਗਰ ਪਾਣੀਆਂ ਦੀ ਵੰਡ ਸਹੀ ਹੋਈ ਹੁੰਦੀ ਤੇ ਹਰਿਆਣੇ ਨੂੰ ਪਾਣੀ ਦੇਣ 'ਚ punjab ਨੂੰ ਕੋਈ ਇਤਰਾਜ਼ ਨਹੀਂ ਸੀ ਹੋਣਾ। ਅਗਰ ਰਾਵੀ ਦਾ ਪਾਣੀ ਸਾਨੂੰ punjab ਨੂੰ ਸਮੇਂ ਸਿਰ ਦੇ ਦਿੱਤਾ ਜਾਂਦਾ ਲੈ ਕੇ, ਜਿਹੜਾ ਵਾਧੂ ਵਾਧੂ ਜਾ ਰਿਹਾ। ਪਰ ਜਿਹੜੀ ਮਨਪ੍ਰੀਤ ਇਆਲੀ ਨੇ ਗੱਲ ਕੀਤੀ, ਮਨਪ੍ਰੀਤ ਇਆਲੀ ਕਹਿੰਦੇ ਵੀ ਹੁਣ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਸਾਰੇ ਕਾਂਗਰਸ ਵੇਲੇ ਦੇ ਖੁਲਾਸੇ ਕਰਨੇ ਆ ਕਿ ਕਿਵੇਂ ਕਾਂਗਰਸ ਵੇਲੇ punjab ਦੇ ਪਾਣੀਆਂ ਦੀ ਕਾਣੀ ਵੰਡ ਹੋਈ ਤੇ ਅੱਜ ਜਿਹੜੇ ਕਾਂਗਰਸ ਵਾਲੇ ਹਮਾਇਤ ਕਰ ਰਹੇ ਨੇ, ਇਹਨਾਂ ਦੀ ਪਾਰਟੀ ਕਰਕੇ ਹੀ ਪਾਣੀਆਂ ਦੇ ਵੱਡੇ ਪੁਆੜੇ ਪਏ ਨੇ। ਉਹ ਹੁਣ ਦੀ ਕੇਂਦਰ ਸਰਕਾਰ ਨੂੰ ਵੀ ਨਹੀਂ ਬਖਸ਼ ਰਹੇ ਔਰ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਪਾਣੀਆਂ ਦੀ ਸਾਂਭ ਸੰਭਾਲ ਲਈ ਲਗਾਤਾਰ ਪ੍ਰਚਾਰ ਕਰੂਗੀ ਔਰ punjab 'ਚ punjab ਦੇ ਆਮ ਲੋਕਾਂ ਨੂੰ ਪਾਣੀਆਂ ਦੀ ਅਹਿਮੀਅਤ ਨੂੰ ਹੋਰ ਚੰਗੀ ਤਰ੍ਹਾਂ ਸਮਝਾਇਆ ਜਾਏਗਾ। ਹਾਲਾਂਕਿ ਆਮ ਲੋਕ, ਕਿਸਾਨ ਲੋਕ ਪਾਣੀਆਂ ਦੀ ਅਹਿਮੀਅਤ ਸਮਝਦੇ ਨੇ। ਸੋ ਮਨਪ੍ਰੀਤ ਇਆਲੀ ਦੇ ਦੋ ਬਿਆਨ ਨੇ, ਇੱਕ ਇੱਕ ਕਰਕੇ ਇਸ ਵਕਤ ਅਸੀਂ ਸਕਰੀਨ ਤੇ ਮਨਪ੍ਰੀਤ ਇਆਲੀ ਦਾ ਪਹਿਲਾਂ ਤਾਂ ਪਹਿਲਾ ਬਿਆਨ ਸੁਣਦੇ ਹਾਂ।
ਪਾਣੀਆਂ ਤੇ punjab ਦੇ ਪਾਣੀਆਂ ਤੇ punjab ਦਾ ਹੱਕ ਆ, ਲੇਕਿਨ ਉਸ ਹੱਕ ਦੇ ਉੱਪਰ ਡਾਕਾ ਮਾਰਨ ਦੇ ਲਈ ਸਮੇਂ-ਸਮੇਂ ਦੀਆਂ ਕੇਂਦਰ ਦੀਆਂ ਕਾਂਗਰਸ ਸਰਕਾਰਾਂ ਵੱਲੋਂ ਕਈ ਗੈਰ ਸੰਵਿਧਾਨਕ ਕਾਨੂੰਨ ਬਣਾਏ ਗਏ ਤਾਂ ਜੋ punjab ਦੇ ਇਸ ਪਾਣੀਆਂ ਦੇ ਉੱਪਰ ਡਾਕਾ ਮਾਰਿਆ ਜਾ ਸਕੇ, punjab ਦੇ ਪਾਣੀਆਂ ਦਾ ਹਿੱਸਾ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤਾ ਜਾ ਸਕੇ।
ਹੁਣ ਵੀ ਜਿਹੜੀ ਕੇਂਦਰ ਦੀ ਸਰਕਾਰ ਆ, ਵੀਹ ਸੌ ਇੱਕੀ ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਾਇਆ ਗਿਆ, ਉਹਦੇ ਵਿੱਚ ਵੀ ਸਿੱਧਾ ਤੌਰ ਤੇ ਸਾਰਾ ਕੰਟਰੋਲ ਆ ਜਿਹੜਾ ਉਹ ਡੈਮ ਸੇਫਟੀ ਦੇ ਨਾਮ ਤੇ ਕੇਂਦਰ ਦੀ ਸਰਕਾਰ ਵੱਲੋਂ ਆਪਣੇ ਕੋਲ ਲਿਆ ਗਿਆ।
ਸੋ ਮਨਪ੍ਰੀਤ ਇਆਲੀ ਦਾ ਬਿਆਨ ਸੁਣਿਆ ਤੁਸੀਂ। ਵੇਖੋ, ਕਿਰਪਾ ਜਿਹੜੇ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਨੇ, ਉਹ shiromani akali dal ਨੂੰ ਰਿਪਰੈਜ਼ੈਂਟ ਕਰ ਰਹੇ ਸੀ ਕੱਲ ਦੀ ਆਲ ਪਾਰਟੀ ਮੀਟਿੰਗ 'ਚ। ਹੁਣ ਜਾਂ ਤਾਂ ਬਿਕਰਮ ਮਜੀਠੀਆ ਦੀ ਪਤਨੀ ਉਹ ਐਮਐਲਏ ਹੈ ਜਾਂ ਮਨਪ੍ਰੀਤ ਇਆਲੀ ਹੈ, ਇੱਕ ਤਾਂ ਇਹਨਾਂ ਦਾ ਅਸਤੀਫਾ ਦੇ ਗਏ। ਹੁਣ ਸਵਾਲ ਇਹ ਹੈ ਕਿ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈ, ਮਨਪ੍ਰੀਤ ਇਆਲੀ ਕਹਿ ਰਹੇ ਨੇ ਕਿ ਹੁਣ ਸਰਕਾਰ ਖੁੱਲਾ ਸਮਾਂ ਦੇਵੇ, ਹੁਣ ਸਰਕਾਰ ਕਿਸੇ ਤਰ੍ਹਾਂ ਦੀ ਕਾਣੀ ਵੰਡ ਨਾ ਕਰੇ, ਜਿਵੇਂ ਕਾਂਗਰਸ ਦੀਆਂ ਤੇ ਬੀਜੇਪੀ ਦੀਆਂ ਕੇਂਦਰ ਦੀਆਂ ਸਰਕਾਰਾਂ punjab ਦੇ ਪਾਣੀਆਂ ਨਾਲ ਕਾਣੀ ਵੰਡ ਕਰਦੇ ਰਹੇ ਨੇ। ਸੋ ਮਨਪ੍ਰੀਤ ਇਆਲੀ ਪੂਰੀ ਤਿਆਰੀ ਕਰਕੇ ਜਾਣਗੇ ਔਰ ਪਾਣੀਆਂ ਦੇ ਮਸਲੇ ਤੇ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਹੈ ਉਹ ਉਹ ਅੰਕੜੇ ਲੈ ਕੇ ਜਾਣਗੇ ਜਿਹੜੀਆਂ ਬਾਕੀ ਧਿਰਾਂ ਲੁਕਾਉਂਦੀਆਂ ਰਹੀਆਂ ਨੇ। ਹੁਣ ਇਹ ਸਾਫ਼ ਹੋ ਗਿਆ ਕਿ ਪਿਛਲੀਆਂ ਧਿਰਾਂ ਜਿਹੜੀਆਂ ਨੇ, ਪਿਛਲੀਆਂ ਸਰਕਾਰਾਂ, ਪਿਛਲੀਆਂ ਪੋਲੀਟੀਕਲ ਪਾਰਟੀਆਂ ਇਹ ਚੁੱਪ ਚਪੀਤੇ ਪਾਣੀ ਹਰਿਆਣੇ ਨੂੰ ਵੱਧ ਦਿੰਦੀਆਂ ਰਹੀਆਂ ਨੇ। ਇਹ ਤਾਂ ਗੱਲ ਹੁਣ ਅਫਸਰਾਂ ਦੇ ਸਾਹਮਣੇ ਆ ਗਈ ਔਰ ਮਨਪ੍ਰੀਤ ਇਆਲੀ ਦਾ ਜਿਹੜਾ ਦੂਜਾ ਬਿਆਨ ਹੈ ਉਹ ਵੀ ਸੁਣ ਲਈਏ।
ਡਟ ਕੇ punjab ਦੇ ਪਾਣੀਆਂ ਦੀ ਪਹਿਰੇਦਾਰੀ ਵਿਧਾਨ ਸਭਾ ਦੇ ਵਿੱਚ ਕਰਾਂਗੇ ਅਤੇ ਜੋ ਵੀ ਮਤਾ punjab ਸਰਕਾਰ ਵੱਲੋਂ punjab ਦੇ ਪਾਣੀਆਂ ਨੂੰ ਬਚਾਉਣ ਦੇ ਲਈ, punjab ਦੇ ਪਾਣੀਆਂ ਦੀ ਰਾਖੀ ਦੇ ਲਈ, punjab ਦੇ ਹੱਕਾਂ ਦੇ ਲਈ ਜੋ ਵੀ ਮਤਾ ਲਿਆਂਦਾ ਜਾਊਗਾ, ਉਹਦਾ ਡਟ ਕੇ ਸਮਰਥਨ ਕਰਾਂਗੇ ਅਤੇ ਉੱਥੇ ਜਿਹੜੀ ਬਹਿਸ ਹੋਣੀ ਆ ਉਹਦੇ ਵਿੱਚ ਵਿਸਥਾਰ ਦੇ ਨਾਲ ਕਿ ਸਮੇਂ-ਸਮੇਂ ਤੇ ਕੇਂਦਰ ਦੀਆਂ ਕਾਂਗਰਸ ਸਰਕਾਰਾਂ ਵੱਲੋਂ ਕੀ ਕੀ ਵਧੀਕੀਆਂ ਕੀਤੀਆਂ ਗਈਆਂ, ਕਿਹੜੇ-ਕਿਹੜੇ ਗੈਰ ਸੰਵਿਧਾਨਕ ਕਾਨੂੰਨ, ਕਿਹੜੇ ਗੈਰ ਸੰਵਿਧਾਨਕ ਫੈਸਲੇ ਲਾਗੂ ਕੀਤੇ ਗਏ, ਧੱਕੇ ਨਾਲ ਲਾਗੂ ਕੀਤੇ ਗਏ। ਸੋ ਉਹਦਾ ਸਾਰਾ ਹੀ ਜਿਹੜਾ ਉਸ ਦਿਨ ਜਿਹੜੀ ਖੁੱਲਾ ਸਮਾਂ ਹੋਣਾ ਚਾਹੀਦਾ ਤਾਂ ਜੋ ਡਿਸਕਸ਼ਨ ਹੋ ਸਕੇ ਤੇ ਅੱਜ ਦੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ ਸਾਡੀ, ਉਹਨਾਂ ਨੂੰ ਵਿਸਥਾਰ ਦੇ ਨਾਲ ਸਾਰੀ ਜਾਣਕਾਰੀ ਮਿਲ ਸਕੇ।
ਸੋ ਮਨਪ੍ਰੀਤ ਇਆਲੀ ਦੀ ਅਸੀਂ ਗੱਲ ਸੁਣੀ। ਹੁਣ ਰਾਜਾ ਵੜਿੰਗ ਕਿਉਂਕਿ ਬਤੌਰ ਪ੍ਰਧਾਨ ਨੇ ਉਹ ਖੁਦ ਨਹੀਂ ਆਏ, ਪਰ ਅਗਰ ਉਹ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਹੀ ਭੇਜ ਦਿੰਦੇ ਤੇ ਇਹ ਹੋਰ ਜ਼ਿਆਦਾ ਚੰਗੀ ਗੱਲ ਹੋ ਸਕਦੀ ਸੀ। ਪ੍ਰਤਾਪ ਬਾਜਵਾ ਔਰ bhagwant mann ਜਦੋਂ punjab ਦੇ ਮੁੱਦਿਆਂ ਤੇ ਇੱਕਮਤ ਹੁੰਦੇ, ਉਹਦੇ ਨਾਲ punjab ਦਾ ਭਲਾ ਹੋਰ ਹੋ ਸਕਦਾ ਸੀ। ਖੈਰ, ਅੱਜ ਪ੍ਰਤਾਪ ਸਿੰਘ ਬਾਜਵਾ ਹੁਣ ਸੋਮਵਾਰ ਨੂੰ ਵਿਧਾਨ ਸਭਾ ਦੇ ਵਿੱਚ ਕਿਸ ਤਿਆਰੀ ਨਾਲ ਆਉਂਦੇ ਨੇ? ਪ੍ਰਤਾਪ ਸਿੰਘ ਬਾਜਵਾ ਵੀ ਵਿਧਾਨ ਸਭਾ ਦੇ ਵਿੱਚ ਅਕਸਰ ਤਿਆਰੀ ਨਾਲ ਆਉਂਦੇ ਨੇ ਤੇ ਠੋਸ ਮੁੱਦੇ ਉਭਾਰਦੇ ਨੇ। ਕਈ ਵਾਰੀ ਤਾਂ bhagwant mann ਦੇ ਨਾਲ ਉਹਨਾਂ ਦਾ ਸਿੱਧਾ ਸਿਆਸੀ ਪੰਗਾ ਵੀ ਸਾਨੂੰ ਵੇਖਣ ਨੂੰ ਮਿਲਦਾ। ਸੋ ਨਜ਼ਰ ਪ੍ਰਤਾਪ ਬਾਜਵਾ ਤੇ ਵੀ ਹੁਣ ਰਹੇਗੀ।
ਡੱਲਾ ਜੀ, ਕੱਲ punjab ਅਤੇ haryana ਦਾ ਇਹ ਪਾਣੀਆਂ ਦਾ ਰੌਲਾ ਜਿਹੜਾ ਜਦੋਂ ਦਿੱਲੀ ਪੁੱਜਿਆ ਤਾਂ ਪਤਾ ਲੱਗਿਆ ਕਿ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਨਾ ਭਾਰਤੀ ਜਨਤਾ ਪਾਰਟੀ ਦੀ, ਕੌਮੀ ਲੀਡਰਸ਼ਿਪ ਹੈ, ਉਹ ਉਹ ਆਪਣੇ ਆਪ ਨੂੰ ਇਸ ਮਸਲੇ ਤੋਂ, ਇਸ ਮਾਮਲੇ ਤੋਂ ਦੂਰ ਕਰਦੀ ਨਜ਼ਰ ਆਈ। ਉਹਨਾਂ ਨੇ ਆਪਣੇ ਆਪ ਨੂੰ ਇਸ ਮਾਮਲੇ ਤੋਂ ਦੂਰ ਹੀ ਰੱਖਿਆ, ਨਿਰਪੱਖ ਹੋਏ ਨਿਰਪੱਖ ਹੋ ਗਏ ਇਸ ਪੂਰੇ ਮਾਮਲੇ ਨੂੰ ਲੈ ਕੇ। ਇਸ ਪਿੱਛੇ ਸਿਆਸੀ ਖੇਡ ਆਖਰ ਘੁੰਮੀ ਕਿਵੇਂ ਹੈ, ਇਸ ਦੇ ਉੱਪਰ ਵੀ ਪੂਰੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਇਹ ਤੁਸੀਂ ਬੜਾ ਦਿਲਚਸਪ ਸਵਾਲ ਪੁੱਛਿਆ ਹਰਜੋਤ ਜੀ ਕਿ ਕੱਲ ਦਿੱਲੀ 'ਚ ਮੀਟਿੰਗ ਸੀ ਔਰ ਕੇਂਦਰ ਸਰਕਾਰ ਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਇਹ ਗੇਮ ਕੀ ਘੁੰਮੀ, ਇਹ ਬਹੁਤ ਵੱਡਾ ਸਵਾਲ ਹੈ। ਦੇਖੋ, ਦਿੱਲੀ ਦੇ ਵਿੱਚ ਕੱਲ ਜਦੋਂ ਮੀਟਿੰਗ ਸੱਦੀ ਗਈ ਸੀ ਤੇ ਕੇਂਦਰੀ ਗ੍ਰਹਿ ਸਕੱਤਰ ਉੱਥੇ ਸੱਦੇ ਗਏ ਸੀ। ਗੋਬਿੰਦ ਮੋਹਨ ਕੇਂਦਰੀ ਗ੍ਰਹਿ ਸਕੱਤਰ ਹੈ ਔਰ ਪਤਾ ਹੀ ਲੱਗਿਆ ਬੜੇ ਭਰੋਸੇਯੋਗ ਸੂਤਰਾਂ ਤੋਂ ਕਿ ਕੌਮੀ ਲੀਡਰਸ਼ਿਪ ਨੇ ਬੀਜੇਪੀ ਦੀ ਕੇਂਦਰੀ ਗ੍ਰਹਿ ਸਕੱਤਰ ਨੂੰ ਸਾਫ਼ ਸੁਨੇਹਾ ਭਿਜਵਾ ਦਿੱਤਾ ਸੀ ਕਿ ਅਸੀਂ punjab ਤੇ ਹਰਿਆਣੇ ਦੇ ਪਾਣੀਆਂ ਦੀ ਵੰਡ ਦੇ ਵਿੱਚ ਕਿਸੇ ਦਾ ਪੱਖਪਾਤ ਕਰਦੇ ਨਜ਼ਰ ਨਾ ਆਈਏ। ਖਾਸ ਤੌਰ ਤੇ ਇਹ ਸੁਨੇਹਾ ਨਹੀਂ ਜਾਣਾ ਚਾਹੀਦਾ ਕਿ ਕੇਂਦਰ ਸਰਕਾਰ ਨੇ punjab ਨਾਲ ਧੱਕਾ ਕਰਕੇ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਹੈ। ਇਸੇ ਕਰਕੇ ਜਿਹੜੇ ਕੇਂਦਰੀ ਗ੍ਰਹਿ ਸਕੱਤਰ ਹੈ ਗੋਬਿੰਦ ਮੋਹਨ, ਉਹ ਬਹੁਤ ਨਿਰਪੱਖ ਨਜ਼ਰ ਆਏ ਉਸ ਮੀਟਿੰਗ ਦੇ ਵਿੱਚ। ਦੇਖੋ, ਚਾਰ ਸੂਬਿਆਂ ਦੇ ਗ੍ਰਹਿ ਸਕੱਤਰ ਵੀ ਸੀ, punjab ਦਾ, ਹਰਿਆਣੇ ਦਾ, ਦਿੱਲੀ ਦੇ, ਰਾਜਸਥਾਨ ਦੇ, ਔਰ ਜਿਹੜੇ ਬੀਬੀਐਮਬੀ ਦੇ ਹੋਰ ਅਧਿਕਾਰੀ ਵੀ ਸੀ। ਔਰ ਉੱਥੇ ਗੋਬਿੰਦ ਮੋਹਨ ਨੇ ਕਈ ਸੁਝਾਅ ਵੀ ਪੇਸ਼ ਕੀਤੇ। ਉਹਨਾਂ ਨੇ ਗੱਲਾਂ ਗੱਲਾਂ 'ਚ punjab ਤੇ ਹਰਿਆਣੇ ਨੂੰ ਕਹਿਤਾ ਕਿ ਇਹ ਮਸਲਾ ਤੁਸੀਂ ਆਪਸ 'ਚ ਬਹਿ ਕੇ ਗੱਲਬਾਤ ਨਾਲ ਨਿਬੇੜੋ। ਉਹ ਕਹਿੰਦੇ ਇਹ ਕਰ ਸਕਦੇ ਹੋ ਤੁਸੀਂ, ਅਗਰ ਹਰਿਆਣੇ ਵੱਲੋਂ ਵੀ ਸੁਝਾਅ ਆਇਆ, ਇਹ ਗੱਲਾਂ ਮੀਟਿੰਗ ਚੱਲਦੀਆਂ 'ਚ ਸੁਝਾਅ ਆਏ ਕਿ ਜੇ ਹਰਿਆਣੇ ਕੋਲੇ ਸੱਚਮੁੱਚ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ ਤੇ ਉਹ punjab ਤੋਂ ਉਧਾਰਾ ਮੰਗ ਲੇ, ਤੇ ਜਿੱਦਾਂ ਹੀ ਅਗਲਾ ਸੀਜ਼ਨ ਸ਼ੁਰੂ ਹੁੰਦਾ ਪਾਣੀ ਦਾ ਤੇ ਉਹ ਪਾਣੀ punjab ਨੂੰ ਵਾਪਸ ਮੋੜ ਦੇਣ, ਕਿਉਂਕਿ ਜਿਹੜੇ ਡੈਮ ਨੇ, ਡੈਮਾਂ ਦੇ ਵਿੱਚ ਪਾਣੀ ਦੀ ਭਰਾਈ ਦਾ ਜਿਹੜਾ ਕੰਮ ਹੈ ਉਹ ਇੱਕੀ ਮਈ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਤੇ ਉਹ ਵੀਹ ਸਤੰਬਰ ਤੱਕ ਚੱਲਦਾ ਹੈ। ਵੀਹ ਇੱਕੀ ਮਈ ਤੋਂ ਲੈ ਕੇ ਵੀਹ ਸਤੰਬਰ ਤੱਕ ਡੈਮਾਂ 'ਚ ਪਾਣੀ ਭਰਿਆ ਜਾਂਦਾ ਹੈ, ਜਿੰਨੇ ਵੀ ਸਾਡੇ ਭਾਖੜਾ ਡੈਮ ਤੇ ਦੂਸਰੇ ਡੈਮ ਨੇ। ਉਹ ਇਸ ਕਰਕੇ ਕਿ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਪਾਣੀ ਦਾ ਪੱਧਰ ਵੱਧਦਾ ਹੈ, ਔਰ ਇਸ ਵਾਰ ਮੌਜੂਦਾ ਸਮੇਂ 'ਚ ਜਿਹੜਾ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਹੈ ਉਹ ਪਿਛਲੇ ਸਾਲ ਨਾਲੋਂ ਵੀ ਘੱਟ ਹੈ ਔਰ ਉਹ ਜ਼ਰੂਰਤਾਂ ਮੁਤਾਬਕ ਬਹੁਤ ਘੱਟ ਹੈ। ਸੋ ਅਗਰ ਉਹ ਖਤਰੇ ਦੇ ਨਿਸ਼ਾਨ ਦੇ ਉੱਪਰ ਹੁੰਦਾ ਫਿਰ ਤਾਂ punjab ਨੇ ਖੁਸ਼ੀ-ਖੁਸ਼ੀ ਪਾਣੀ ਦੇ ਦੇਣਾ ਸੀ ਕਿ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਅਸੀਂ ਤਾਂ ਛੱਡਣਾ ਹੀ ਛੱਡਣਾ, ਤੇ ਉਹ ਫਿਰ ਹੜ੍ਹ ਵੀ ਲਿਆ ਦਿੰਦਾ ਕਈ ਵਾਰ। ਪਰ ਪਾਣੀ ਡੈਮਾਂ 'ਚ ਬਹੁਤ ਜ਼ਿਆਦਾ ਘੱਟ ਹੈ। ਅਗਰ ਪਾਣੀ ਜ਼ਿਆਦਾ ਘੱਟ ਹੋਊਗਾ ਫਿਰ ਬਿਜਲੀ ਪੈਦਾ ਕਰਨ 'ਚ ਦਿੱਕਤ ਆ ਸਕਦੀ ਹੈ। ਸੋ ਗੋਬਿੰਦ ਮੋਹਨ ਉਹਨਾਂ ਨੇ ਸਾਫ਼ ਕਹਿਤਾ ਕਿ ਜਿਹੜੀ ਪਾਣੀ ਦਿੱਤੇ ਜਾਣੇ ਨੇ ਉਹ ਡੈਮਾਂ ਦੀ ਸਥਿਤੀ ਔਰ ਦੋਵੇਂ ਸੂਬਿਆਂ ਦੀ ਪਾਣੀ ਦੀ ਪਾਣੀ ਦੇ ਕੋਟੇ ਚੋਂ ਖਪਤ ਦੇ ਮੁਤਾਬਕ ਹੀ ਦਿੱਤਾ ਜਾਣਾ ਹੈ। ਸੋ ਜੇ ਸੱਚਮੁੱਚ ਹਰਿਆਣੇ ਕੋਲੇ ਠੋਸ ਤਰਕ ਨਹੀਂ ਹੈ ਕਿ ਉਹਨਾਂ ਨੂੰ ਪਾਣੀ ਕਿਉਂ ਚਾਹੀਦਾ ਹੈ, ਉਹਨਾਂ ਨੇ ਅਗਰ ਆਪਣਾ ਪਾਣੀ ਮੁਕੰਮਲ ਕਰ ਲਿਆ। ਹੁਣ ਹਰਿਆਣੇ ਦਾ ਜਿਹੜਾ ਹਿੱਸਾ ਹੈ ਪਾਣੀ ਦਾ, ਉਹ ਹੈ ਦੋ ਦਸ਼ਮਲਵ ਨੌ ਸੌ ਸਤਾਸੀ ਮਿਲੀਅਨ ਏਕੜ ਫੁੱਟ, ਤੇ ਉਹਨਾਂ ਨੇ ਕਿੰਨਾ ਵਰਤ ਲਿਆ? ਤਿੰਨ ਦਸ਼ਮਲਵ ਇੱਕ ਇੱਕ ਜ਼ੀਰੋ ਮਿਲੀਅਨ ਏਕੜ ਫੁੱਟ, ਮਤਲਬ ਤਿੰਨ ਦਸ਼ਮਲਵ ਇੱਕ ਸੌ ਇੱਕ ਮਿਲੀਅਨ ਏਕੜ ਫੁੱਟ ਉਹਨਾਂ ਨੇ ਵਰਤ ਲਿਆ। ਉਹਨਾਂ ਨੇ ਆਪਣੇ ਪਾਣੀ ਦੇ ਕੋਟੇ ਦਾ ਇੱਕ ਸੌ ਤਿੰਨ ਪਰਸੈਂਟ ਵਰਤ ਲਿਆ। ਔਰ ਜਿਹੜਾ ਪਾਣੀ ਦਿੱਤਾ ਜਾਂਦਾ ਹੈ, ਕੋਟੇ ਚੋਂ ਪਾਣੀ ਲੈਣਾ ਹੁੰਦਾ ਆਮ ਤੌਰ ਦੇ ਉੱਤੇ ਜਦੋਂ ਲੋੜ ਪੈਂਦੀ ਹੈ ਜ਼ਿਆਦਾ ਇਰੀਗੇਸ਼ਨ ਵਗੈਰਾ ਦੀ, ਸਿੰਚਾਈ ਲਈ, ਉਦੋਂ ਜ਼ਿਆਦਾ ਲੈਂਦੇ ਆ। ਉਹ ਲੈਂਦੇ ਨੇ ਇਹ। ਹੁਣ ਇੱਕੀ ਮਈ ਤੋਂ ਲੈ ਕੇ ਵੀਹ ਸਤੰਬਰ ਤੱਕ ਤਾਂ ਮੀਂਹ ਬਰਸਾਤਾਂ ਪੈਣਗੀਆਂ, ਪਾਣੀ ਭਰੇ ਜਾਣੇ ਨੇ, ਤੇ ਪਾਣੀਆਂ ਦਾ ਜਿਹੜਾ ਡਿਪਲੀਸ਼ਨ ਪੀਰੀਅਡ ਹੁੰਦਾ ਹੈ ਉਹ ਹੁੰਦਾ ਹੈ ਇੱਕੀ ਸਤੰਬਰ ਤੋਂ ਲੈ ਕੇ ਵੀਹ ਮਈ ਤੱਕ। ਇੱਕੀ ਸਤੰਬਰ ਤੋਂ ਵੀਹ ਮਈ ਤੱਕ ਪਾਣੀ ਡਿਪਲੀਸ਼ਨ ਹੈ, ਉਸ ਵੇਲੇ ਪਾਣੀ ਜਿੰਨਾ ਮਰਜ਼ੀ ਆਪਣੇ ਕੋਟੇ ਦਾ ਲਈ ਜਾਣ, ਔਰ ਇਹ ਫਿਲਿੰਗ ਪੀਰੀਅਡ ਦੇ ਵਿੱਚ ਜਿਹੜਾ ਜ਼ਰੂਰੀ ਇਹਨਾਂ ਦੀ ਪਾਣੀ ਦੀ ਜ਼ਰੂਰਤ ਹੈ ਉਹ ਜਾਂਦੀ ਰਹਿੰਦੀ ਹੈ। ਸੋ ਜ਼ਿਆਦਾ ਪਾਣੀ ਇਹ ਲੈਂਦੇ ਨੇ ਜਦੋਂ ਸਿੰਚਾਈ ਕਰਨੀ ਹੁੰਦੀ, ਫਸਲਾਂ ਦੀ ਸਿੰਚਾਈ ਕਰਨੀ ਹੁੰਦੀ। haryana ਮੁਕਾ ਚੁੱਕਿਆ ਹੈ। ਹੁਣ ਕੇਂਦਰ ਦੀ ਜਿਹੜੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉਹਨਾਂ ਨੇ punjab ਦੇ ਕਈ ਵੱਡੇ ਲੀਡਰਾਂ ਨਾਲ ਗੱਲ ਕੀਤੀ। ਸੁਨੀਲ ਜਾਖੜ ਉਹਨਾਂ ਦੇ ਵਿੱਚ, ਰਵਨੀਤ ਬਿੱਟੂ ਉਹਨਾਂ ਦੇ ਵਿੱਚੋਂ, ਅਵਿਨਾਸ਼ ਰਾਏ ਖੰਨਾ ਨੇ, ਮਨੋਰੰਜਨ ਕਾਲੀਆ ਨੇ, ਔਰ ਇਹਨਾਂ ਨੇ ਵੀ ਪਾਰਟੀ ਦੇ ਸਕੱਤਰ, ਪਾਰਟੀਆਂ ਦੇ ਪ੍ਰਭਾਰੀ, ਜਿਹੜੇ ਕੌਮੀ ਪ੍ਰਧਾਨ ਨੇ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਤੱਕ ਇਹ ਸੁਨੇਹੇ ਲੱਗੇ ਕਿ punjab ਦੇ ਪਾਣੀਆਂ ਤੇ ਬੀਜੇਪੀ ਦਾ ਸਟੈਂਡ ਕੀ ਹੋਣਾ ਚਾਹੀਦਾ ਹੈ। ਔਰ ਸਾਫ਼ ਤੌਰ ਤੇ punjab ਦੀ ਬੀਜੇਪੀ ਦੀ ਇਕਾਈ ਨੇ ਦਿੱਲੀ ਆਪਣੀ ਮੇਨ ਲੀਡਰਸ਼ਿਪ ਤੱਕ ਇਹ ਸੁਨੇਹਾ ਪਹੁੰਚਾਤਾ ਕਿ ਅਗਰ ਇਹ ਪ੍ਰਭਾਵ ਗਿਆ ਕਿ ਕੇਂਦਰ ਪਾਣੀਆਂ ਦੇ ਮਸਲੇ ਤੇ punjab ਨਾਲ ਧੱਕਾ ਕਰ ਰਿਹਾ ਹੈ, ਤੇ ਫਿਰ ਆਪਾਂ ਵੀਹ ਸੌ ਸਤਾਈ ਭੁੱਲ ਜਾਈਏ, ਔਰ ਜਿਹੜਾ ਅਠਾਰਾਂ ਉੱਨੀ ਪਰਸੈਂਟ ਸਾਨੂੰ ਮਿਲਿਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਦੇ ਤੇ ਗ੍ਰਹਿਣ ਲੱਗ ਸਕਦਾ ਹੈ। ਸੋ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੇ ਇਹ ਗੱਲ ਮਹਿਸੂਸ ਕੀਤੀ ਕਿ ਬਿਲਕੁਲ ਪਾਣੀਆਂ ਦੇ ਮਸਲੇ ਤੇ ਇਸ ਵਾਰ punjab 'ਚ ਧੱਕਾ ਸਾਡੇ ਵੱਲੋਂ ਨਹੀਂ ਹੋਣਾ ਚਾਹੀਦਾ, ਕਿਉਂਕਿ ਕਾਂਗਰਸ ਇਸੇ ਕਰਕੇ ਮਾਰੀ ਗਈ ਹੈ। ਕਾਂਗਰਸ ਦਾ ਨੁਕਸਾਨ ਇਸੇ ਕਰਕੇ ਹੁੰਦਾ ਹੈ। ਦਿੱਲੀ 'ਚ ਕਾਂਗਰਸ ਜ਼ੀਰੋ ਹੈ ਕਿਉਂਕਿ ਚੁਰਾਸੀ ਕੀਤੀ। punjab 'ਚ ਕਾਂਗਰਸ ਇਸੇ ਕਰਕੇ ਹਮੇਸ਼ਾ ਸਥਿਰ ਨਹੀਂ ਕਿਉਂਕਿ ਪਾਣੀਆਂ ਦੀ ਕਾਣੀ ਵੰਡ ਕੀਤੀ। ਸੋ ਇਸ ਕਰਕੇ ਬੀਜੇਪੀ ਨੇ ਆਪਣੇ ਆਪ ਨੂੰ ਇਹਦੇ ਤੋਂ ਪਿੱਛੇ ਕਰ ਲਿਆ, ਔਰ ਇਸੇ ਦਰਮਿਆਨ ਇਹ ਗੱਲਾਂ ਆ ਗਈਆਂ ਕਿ ਹੁਣ haryana ਜਿਹੜਾ ਉਹ ਹਾਈ ਕੋਰਟ ਦਾ ਰੁਖ ਕਰੇਗਾ। ਸੋ ਕੇਂਦਰ ਦੀ ਸਰਕਾਰ ਵੀ ਚਾਹੁੰਦੀ ਸੀ ਕਿ ਅਗਰ ਹਰਿਆਣੇ ਦਾ punjab ਨਾਲ ਪਾਣੀ ਦਾ ਰੌਲਾ ਹੈ ਤੇ ਇਹਨੂੰ ਭਾਵੇਂ ਅਦਾਲਤਾਂ ਦੇ ਵਿੱਚ ਲੜਿਆ ਜਾਵੇ, ਬੀਜੇਪੀ ਆਪਣਾ ਨੁਕਸਾਨ ਨਹੀਂ ਕਰਾਏਗੀ। ਸੋ ਹਰਿਆਣੇ ਦੀ ਜਿਹੜੀ ਲੀਡਰਸ਼ਿਪ ਹੈ ਹੁਣ ਉਹ ਸੁਪਰੀਮ ਕੋਰਟ ਜਾ ਸਕਦੀ ਹੈ।
ਡੱਲਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ giani kuldeep singh gargaj ਨੇ ਸਿੱਖ ਜਰਨੈਲ ਹਰੀ ਸਿੰਘ ਨਲੂਆ ਦੇ ਉੱਪਰ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਵੱਲੋਂ ਜਿਹੜੀ ਫਿਲਮ ਬਣਾਉਣ ਦਾ ਐਲਾਨ ਕੀਤਾ ਸੀ, ਉਸ ਉਸ ਨੂੰ ਇਜਾਜ਼ਤ ਨਾ ਦੇਣ ਦਾ ਐਲਾਨ ਕਰ ਦਿੱਤਾ। ਸੋ ਹੁਣ ਅਕਸ਼ੇ ਕੁਮਾਰ ਜਿਹੜੇ ਨੇ ਉਹ ਹਰੀ ਸਿੰਘ ਨਲੂਆ ਦੇ ਉੱਪਰ ਫਿਲਮ ਨਹੀਂ ਬਣਾ ਸਕਣਗੇ। ਪੂਰਾ ਮਾਮਲਾ ਆਖਿਰ ਹੈ ਕੀ, ਜ਼ਰੂਰ ਪੂਰੀ ਜਾਣਕਾਰੀ, ਪੂਰੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ giani kuldeep singh gargaj, ਉਹ ਲਗਾਤਾਰ ਰੁੱਝੇ ਨੇ ਮੀਟਿੰਗਾਂ ਦੇ ਵਿੱਚ। ਕੱਲ੍ਹ ਵੀ ਜਿਹੜੀ ਇੱਕ ਮੀਟਿੰਗ ਹੋਈ ਬੜੀ ਮਹੱਤਵਪੂਰਨ, ਵੱਖ-ਵੱਖ ਸਿੱਖ ਸੰਪਰਦਾਵਾਂ ਸੀ, ਸਿੱਖ ਸੁਸਾਇਟੀਆਂ, ਸਭਾਵਾਂ ਸੀ, ਔਰ ਉਹਨਾਂ ਨੇ ਕਈ ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਜਿਹੜੀ ਜਿਹੜੇ ਗੁਰੂਆਂ ਤੇ ਜਾਂ ਜਿਹੜੇ ਸਾਡੇ ਸਿੱਖ ਸ਼ਹੀਦ ਨੇ, ਸਿੱਖ ਕਿਰਦਾਰ ਨੇ, ਬੜੇ ਸਨਮਾਨਜਨਕ ਨੇ, ਉਹਨਾਂ ਦੇ ਉੱਤੇ ਜਿਹੜੀਆਂ ਫਿਲਮਾਂ ਬਣਦੀਆਂ ਨੇ ਉਹ ਵਪਾਰਕ ਉਦੇਸ਼ ਨਾਲ ਬਣਦੀਆਂ ਨੇ। ਪੁਰਾਣੇ ਮਤਿਆਂ ਦੇ ਵਿੱਚ ਜਿਨ੍ਹਾਂ ਤੇ ਮਨਾਹੀ ਹੈ, ਅਸੀਂ ਉਹਨਾਂ ਤੇ ਫਿਲਮਾਂ ਨਹੀਂ ਬਣਨ ਦੇਣੀਆਂ। ਉਹਨਾਂ ਨੇ ਨਾਮ ਲੈ ਕੇ ਜ਼ਿਕਰ ਕੀਤਾ। ਅਕਸ਼ੇ ਕੁਮਾਰ ਨੇ, ਜਿਹੜੇ ਫਿਲਮ ਕਲਾਕਾਰ ਨੇ, ਉਹਨਾਂ ਨੇ ਪਿਛਲੇ ਦਿਨਾਂ 'ਚ ਐਲਾਨ ਕੀਤਾ ਹੋਣਾ ਕਿ ਅਸੀਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਵਾਂਗੇ, ਤੇ giani kuldeep singh gargaj ਨੇ ਇਸ਼ਾਰਿਆਂ ਇਸ਼ਾਰਿਆਂ ਤੇ ਇਨਕਾਰ ਕਰ ਦਿੱਤਾ। ਉਹ ਕਹਿੰਦੇ ਆਉਂਦੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਅਸੀਂ ਬੈਠਕ ਵੀ ਸੱਦਾਂਗੇ ਔਰ ਇਹਨਾਂ ਮਸਲਿਆਂ ਨੂੰ ਅਸੀਂ ਬਹੁਤ ਗਹਿਰਾਈ ਦੇ ਨਾਲ ਵਿਚਾਰਾਂਗੇ। ਸੋ giani kuldeep singh gargaj ਦਾ ਇਸ ਮਸਲੇ ਤੇ ਅਸੀਂ ਬਿਆਨ ਸੁਣ ਲਈਏ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਫਿਲਮਾਂ ਬਣਦੀਆਂ ਨੇ ਸਿੱਖੀ ਦੇ ਪ੍ਰਚਾਰ ਦੇ ਨਾਂ ਤੇ। giani kuldeep singh gargaj ਕਹਿੰਦੇ ਸਿੱਖੀ ਦਾ ਪ੍ਰਚਾਰ ਫਿਲਮਾਂ ਨਾਲ ਨਹੀਂ ਚਾਹੀਦਾ, ਕਿਰਦਾਰਾਂ ਨਾਲ ਚਾਹੀਦਾ। ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ। ਅਗਰ ਫਿਲਮਾਂ ਇਸ ਤਰ੍ਹਾਂ ਦੀਆਂ ਬਣਦੀਆਂ ਨੇ ਤੇ ਉਹ ਨਿਸ਼ਚਿਤ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਫਿਲਮ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਉਹਦਾ ਵਿਸ਼ਾ ਵਸਤੂ ਵਿਚਾਰ ਲੈਣ, ਅਨਾਉਂਸਮੈਂਟ ਕਰਨ ਤੋਂ ਵੀ ਬਾਅਦ, ਜਿਵੇਂ ਅਕਸ਼ੇ ਕੁਮਾਰ ਨੇ ਅਨਾਉਂਸਮੈਂਟ ਕਰ ਦਿੱਤੀ ਹੋਣੀ ਹੈ ਕਿ ਮੈਂ ਹਰੀ ਸਿੰਘ ਨਲੂਆ ਜੀ ਤੇ ਫਿਲਮ ਬਣਾਉਂਗਾ। ਸੋ ਇਹ ਸੋਚ ਵਿਚਾਰ ਕੇ ਉਹਨਾਂ ਨੂੰ ਵੀ ਅੱਗੇ ਵਧਣਾ ਚਾਹੀਦਾ, ਕਿਉਂਕਿ ਕਈ ਭੁਲੇਖੇ ਬਾਅਦ ਦੇ ਵਿੱਚ ਪੈਂਦੇ ਨੇ। ਔਰ giani kuldeep singh gargaj ਕਹਿੰਦੇ ਨੇ ਕਿ ਜਦੋਂ ਫਿਲਮ ਬਣ ਜਾਂਦੀ ਹੈ, ਉਹਦੇ 'ਚ ਕੁਝ ਚੀਜ਼ਾਂ ਗਲਤ ਹੁੰਦੀਆਂ ਨੇ, ਤੇ ਫਿਰ ਜਦੋਂ ਸਿੱਖ ਵਿਰੋਧ ਕਰਦੇ ਨੇ ਤੇ ਫਿਰ ਉਹ ਕਹਿੰਦੇ ਨੇ ਜੀ ਸਾਡੀ ਭਾਵਨਾ ਇਸ ਤਰ੍ਹਾਂ ਦੀ ਨਹੀਂ ਸੀ। ਸੋ ਇਹ ਗੱਲ ਆਉਣੀ ਹੀ ਨਹੀਂ ਚਾਹੀਦੀ। ਸੋ ਇਹਦੇ ਤੇ giani kuldeep singh gargaj ਦਾ ਅਸੀਂ ਬਿਆਨ ਵੀ ਸੁਣ ਲਈਏ।
ਵੀ ਜਿਵੇਂ ਬਾਲੀਵੁੱਡ ਦੇ ਇੱਕ ਅ, ਬੜੇ ਵੱਡੇ ਆਪਣੇ ਆਪ ਨੂੰ ਅ, ਅਦਾਕਾਰ ਦੱਸਦਾ ਅਕਸ਼ੇ ਕੁਮਾਰ, ਉਹਨੇ ਪਿੱਛੇ ਜੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਦਾ। ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਝ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਤੇ ਉਹ ਕਹਿੰਦੇ ਆ, ਚੁੱਪ ਸ਼ਾਹ ਬੱਚਿਆ ਹਰੀਆ ਰੰਗ ਲੈ। ਗੁਰੂ ਦਾ ਪੂਰਨ ਗੁਰਸਿੱਖ, ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੇ ਨੂੰ ਪਿਆਰ ਕਰਨ ਵਾਲਾ, ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਸ਼ਹੀਦ ਹੋਇਆ ਉਹ ਜਮਰੌਦ ਦੀ ਜੰਗ 'ਚ। ਤੇ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦੇ ਆਇਆਂ ਇਹ ਗੱਲ ਦਾਅਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ, ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ, ਇਹਦੇ ਤੇ ਵੀ ਚਿੰਤਾ ਜ਼ਾਹਰ ਹੋਈ ਵੀ ਏਦਾਂ ਨਹੀਂ ਹੋ ਸਕਦਾ।
ਬਾਕੀ ਜਿਹੜੇ ਪਹਿਲਾਂ ਐਸਜੀਪੀਸੀ ਜਾਂ ਐਸਜੀਪੀਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ, ਉਹਦੇ ਜਿਹੜੇ ਮਤੇ ਪਏ ਹੋਏ ਆ, ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ। ਬਕਾਇਦਾ ਮੈਂ ਅਖੀਰ ਦੇ ਉੱਤੇ ਕਿਹਾ ਵੀ ਕਿ ਉਹ ਮਤੇ ਜਿਹੜੇ ਆ ਉਹ ਕੌਮ ਦੇ ਵਿਦਵਾਨਾਂ ਨੇ, ਗੁਰਮੁਖਾਂ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤਿ ਦੀ ਰੋਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਜੋ ਹੈ ਜਾਣਕਾਰੀ ਸਾਂਝੀ ਕੀਤੀ ਹੈ। ਜਿੰਨੇ ਵੀ punjab ਦੇ ਮੌਜੂਦਾ ਮੁੱਦਿਆਂ ਦੇ ਉੱਪਰ ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੀਆਂ ਖਬਰਾਂ ਚੱਲ ਰਹੀਆਂ, ਤੁਸੀਂ ਉੱਪਰ ਸਟੀਕ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।